ਹਜੇ ਤਾਂ ਤੁਸੀਂ ਸ਼ੁਕਰ ਮਨਾਓ, ਹੋਲੇ ਮਹੱਲੇ ਦਾ ਤਿਉਹਾਰ ਚੱਲਦਾ ਏ ਤੇ ਪੂਰਾ ਅਨੰਦਪੁਰ ਸਾਹਿਬ ਇਲਾਕਾ ਬਹੀਰਾ ਕੱਤਣ ਨੂੰ ਤਿਆਰ ਬੈਠਾ ਸੀਗਾ। ਔਰ ਮੈਂ ਯੈਲੋ ਕਾਰਡ ਵਾਲਿਆਂ ਨੂੰ ਇਹ ਗੱਲ ਦੱਸਣੀ ਕਹਿਣੀ ਚਾਹੁੰਦਾ, ਜਗਦੀਪ ਸਿੰਘ ਥਲੀ ਨੂੰ ਕਿਸੇ ਪਹਿਚਾਣ ਦੀ ਲੋੜ ਨਹੀਂ ਹੈ। ਅੱਜ ਉਹਨਾਂ ਨੂੰ ਸਮਝ ਵੀ ਆ ਗਿਆ ਹੋਣਾ। ਉਹ ਢਾਬੇ ਵਾਲੇ ਨੇ ਜੋ ਕੀਤਾ ਉਹਦੀ ਤਾਂ ਖੈਰ ਮੈਨੂੰ ਲੱਗਦਾ ਇੱਕ ਦੋ ਪੀੜ੍ਹੀਆਂ ਤੱਕ, ਪਰ ਮੈਂ ਨਹੀਂ ਚਾਹੁੰਦਾ ਬਦਨਾਮੀ ਹੋਵੇ, ਪਰ ਉਹਨੂੰ ਉਹਦੇ ਹੁਣ ਭੁੱਲਣ ਯੋਗ ਨਹੀਂ ਰਹਿਣਾ ਕੰਮ, ਜਿੰਨਾ ਕੁ ਪੰਜਾਬ ਨੇ ਖਿੱਚ ਦਿੱਤਾ ਉਹਨੂੰ। ਸੋ ਯੈਲੋ ਕਾਰਡਾਂ ਦੀ ਜੇ ਗੱਲ ਕਰਨੀ ਤਾਂ ਅੱਜ ਸਾਡੇ ਨਾਲ ਵੀਹ ਪੰਜਾਹ ਬੰਦੇ ਇਸ ਇਕੱਠ 'ਚ ਬੈਠੇ ਆ ਜਿਹੜੇ ਯੈਲੋ ਕਾਰਡ ਧਾਰਕ ਆਏ ਆ ਜਗਦੀਪ ਸਿੰਘ ਥਲੀ ਦੇ ਹੱਕ 'ਚ। ਇਹ ਐਵੇਂ ਨਹੀਂ ਲਿਖਿਆ ਵਾ ਤੁਕਾਂ ਦੇ ਵਿੱਚ, ਜੈਸਾ ਖਾਇਆ ਅੰਨ ਵੈਸਾ ਹੋ ਗਿਆ ਮਨ, ਵੈਸੀ ਹੋ ਗਈ ਬੁੱਧੀ। ਉਹ ਤੁਸੀਂ ਦੂਸ਼ਿਤ ਅੰਨ ਖਾ ਕੇ ਭਰਾਵੋ, ਜੋ ਹੋਇਆ ਉਹਨੂੰ ਭੁੱਲੋ, ਸਹੀ ਰਾਸਤੇ 'ਤੇ ਚਲੋ। ਅੱਜ ਜਗਦੀਪ ਸਿੰਘ ਥਲੀ ਪਿੱਛੇ ਸੈਂਕੜੇ ਲੋਕ, ਪੰਜਾਬ ਦੇ ਹਜ਼ਾਰਾਂ ਲੋਕ ਤਿਆਰ ਬੈਠੇ ਐ। ਕੋਈ ਛਵੀ ਐਦਾਂ ਦੀ ਬਣਾਈਏ ਵੀ ਤੁਹਾਡੇ ਪਿੱਛੇ ਕੱਲ੍ਹ ਨੂੰ ਕੌਣ ਖੜ੍ਹ ਜੂਗਾ ਯਾਰ। ਗੁਰੂ ਮਹਾਰਾਜ ਦੀ ਹਾਜ਼ਰੀ 'ਚ ਬੈਠੀ ਸਾਰੀ ਸਾਧ ਸੰਗਤ ਨੂੰ ਰਸਨਾ ਪਵਿੱਤਰ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਗਵਾੜਾ ਦੇ ਵਿੱਚ ਜਿੰਨੀਆਂ ਰੱਬੀ ਰੂਹਾਂ, ਜਾਗਦੀਆਂ ਜ਼ਮੀਰਾਂ ਵਾਲੇ ਸੂਰਮੇ, ਵੱਖ-ਵੱਖ ਸਮੁਦਾਇ ਤੇ ਵੱਖ-ਵੱਖ ਜਥੇਬੰਦੀਆਂ ਤੋਂ ਜਿੰਨੇ ਸਾਥੀ ਆਏ ਹੈ, ਅੱਜ ਪੰਜਾਬ ਦੇ ਸੂਰਮੇ ਪੱਤਰਕਾਰ ਜਗਦੀਪ ਸਿੰਘ ਥਲੀ ਦੇ ਹੱਕ ਵਿੱਚ ਜਿਹੜਾ ਹਾਅ ਦਾ ਨਾਅਰਾ ਤੁਸੀਂ ਮਾਰਿਆ ਏ, ਇਤਿਹਾਸ ਦੇ ਪੰਨਿਆਂ ਵਿੱਚ ਲਿਖ ਹੋ ਗਿਆ। ਸੋ ਜਿੱਥੇ ਤੱਕ ਹੁਣ ਗੱਲ ਲੰਬੀ ਨਾ ਕਰੀਏ, ਸੁਝਾਅ ਦੇਣ ਦੀ ਗੱਲ ਹੈ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹੈ, ਹੁਣ ਸ਼ਬਦਾਂ ਦੀ ਵੀ ਸਾਨੂੰ ਮਰਿਆਦਾ ਰੱਖਣੀ ਪੈਣੀ ਹੈ ਔਰ ਪੂਰੇ ਮਰਿਆਦਿਤ ਹੋ ਕੇ ਹੀ ਗੱਲ ਕਰਨੀ ਪੈਣੀ ਹੈ, ਨਹੀਂ ਤਾਂ ਬਲਬਲੇ ਸਾਡੇ ਅੰਦਰ ਵੀ ਬਹੁਤ ਸੀਗੇ ਵੀ ਯਾਰ ਇੱਕ ਬੰਦੇ ਨੂੰ ਤੁਸੀਂ ਚਾਰ ਚਾਰ ਬੰਦੇ, ਇੱਕ ਉਹ ਅੱਠ ਦਸ ਹੋਰ ਆਲੇ ਦੁਆਲੇ ਦੇ ਪਹਾੜੇ ਦੇ ਕਹਿ ਲਈਏ ਜਾਂ ਕੁਛ ਕਹਿ ਲਈਏ। ਹਜੇ ਤਾਂ ਤੁਸੀਂ ਸ਼ੁਕਰ ਮਨਾਓ, ਹੋਲੇ ਮਹੱਲੇ ਦਾ ਤਿਉਹਾਰ ਚੱਲਦਾ ਏ ਤੇ ਪੂਰਾ ਅਨੰਦਪੁਰ ਸਾਹਿਬ ਇਲਾਕਾ ਬਹੀਰਾ ਕੱਤਣ ਨੂੰ ਤਿਆਰ ਬੈਠਾ ਸੀਗਾ। ਸਾਡੇ ਨਾਲ ਸਾਰੀਆਂ ਜਥੇਬੰਦੀਆਂ ਦੇ ਸਾਡੇ ਇਲਾਕੇ 'ਚ ਕੰਮ ਕਰਦੇ ਜਲ ਜੰਗਲ ਜ਼ਮੀਨ ਬਚਾਓ ਮੋਰਚਾ ਦੇ ਆਗੂ, ਸਾਡੇ ਪੰਜਾਬ ਮੋਰਚਾ ਦੇ ਸਾਰੇ ਆਗੂ, ਇੱਥੋਂ ਤੱਕ ਹੀ ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ, ਨਾਮਾਂ 'ਚ ਪੈ ਜਾਊਗਾ ਬਹੁਤ ਵੱਡਾ ਹੋਣਾ, ਵਾਲੀਆ ਜੀ, ਉਹਨਾਂ ਤੋਂ ਬਾਅਦ ਯੂਨਾਈਟਿਡ ਸਿੱਖਸ ਤੋਂ ਹੋਰ ਵੀ ਬਹੁਤ ਜਥੇਬੰਦੀਆਂ ਦੇ ਸਾਡੇ ਸਤਿਕਾਰਯੋਗ ਹੈ ਚੌਧਰੀ ਕਮਲਜੀਤ ਜੀ, ਭਜਨ ਲਾਲ ਜੀ, ਸਾਰੇ ਹੀ। ਮੈਂ ਫਿਰ ਨਾਮਾਂ 'ਚ ਬਹੁਤ ਲੰਮਾ ਹੋ ਜਾਣਾ, ਨੀਰਜ ਰਾਣਾ ਜੀ, ਯਾਦਵਿੰਦਰ ਜੀ। ਮੈਂ ਜਿਹੜੀ ਗੱਲ 'ਤੇ ਸੁਝਾਅ 'ਤੇ ਆਉਣਾ ਚਾਹੁੰਦਾ, ਜੋ ਘਟਨਾ ਹੋਈ ਜੇ ਕੈਮਰੇ ਦਾ ਯੁੱਗ ਨਾ ਹੁੰਦਾ ਤਾਂ ਜਿੰਨੀ ਮਰਜ਼ੀ ਦੁਹਾਈ ਦਿੰਦੇ, ਇਹ ਗੱਲ ਬਾਹਰ ਨਹੀਂ ਆਉਣੀ ਸੀਗੀ। ਦੇਖੋ, ਗੁਰੂ ਮਹਾਰਾਜ ਨੇ ਇਹਨਾਂ ਦੀ ਡਿਊਟੀ ਲਾਈ ਹੈ ਔਰ ਮੈਂ ਯੈਲੋ ਕਾਰਡ ਵਾਲਿਆਂ ਨੂੰ ਇਹ ਗੱਲ ਦੱਸਣੀ ਕਹਿਣੀ ਚਾਹੁੰਦਾ, ਮੇਰਾ ਭਾਈਚਾਰਾ ਹੈ, ਮੈਂ ਆਪ ਵੀ ਅਠਾਰਾਂ ਸਾਲ ਪੱਤਰਕਾਰਤਾ ਕੀਤੀ ਹੈ, ਕਿਸਾਨ ਅੰਦੋਲਨ 'ਚ ਵੀ ਰਿਹਾ। ਜਗਦੀਪ ਸਿੰਘ ਥਲੀ ਨੂੰ ਕਿਸੇ ਪਹਿਚਾਣ ਦੀ ਲੋੜ ਨਹੀਂ ਹੈ, ਅੱਜ ਉਹਨਾਂ ਨੂੰ ਸਮਝ ਵੀ ਆ ਗਿਆ ਹੋਣਾ। ਪੂਰਾ ਪੰਜਾਬ ਇਸ ਸੂਰਮੇ ਪੱਤਰਕਾਰ ਦੇ ਪਿੱਠ ਤੇ ਖੜਾ ਏ, ਪਿੱਠ ਲੱਗਣ ਨਹੀਂ ਦੇਣੀ। ਔਰ ਜਿਹੜਾ ਮਾਹੌਲ ਉੱਥੇ ਬਣਾਇਆ ਗਿਆ, ਮੈਂ ਇੰਨਾ ਕੁ ਚਾਹੂੰਗਾ ਆਪਣੇ ਸੁਝਾਅ ਦੇ ਵਿੱਚ ਵੀ ਉਹ ਢਾਬੇ ਵਾਲੇ ਨੇ, ਮੈਂ ਇੱਕ ਧਾਰਮਿਕ ਵੀ ਸੁਣਾਊਂਗਾ ਵਾਕਿਆ, ਉਹ ਢਾਬੇ ਵਾਲੇ ਨੇ ਜੋ ਕੀਤਾ ਉਹਦੀ ਤਾਂ ਖੈਰ ਮੈਨੂੰ ਲੱਗਦਾ ਇੱਕ ਦੋ ਪੀੜ੍ਹੀਆਂ ਤੱਕ, ਪਰ ਮੈਂ ਨਹੀਂ ਚਾਹੁੰਦਾ ਬਦਨਾਮੀ ਹੋਵੇ, ਪਰ ਉਹਨੂੰ ਉਹਦੇ ਹੁਣ ਭੁੱਲਣ ਯੋਗ ਨਹੀਂ ਰਹਿਣਾ ਕੰਮ, ਜਿੰਨਾ ਕੁ ਪੰਜਾਬ ਨੇ ਖਿੱਚ ਦਿੱਤਾ ਉਹਨੂੰ। ਜਿਹੜੇ ਪੰਜ ਸੱਤ ਦਸ ਹੋਰ ਇਕੱਠੇ ਕੀਤੇ ਸੀਗੇ ਕਲਾਕਾਰ, ਉਹ ਲੋਕ ਵੀ ਸੱਤ ਪੰਜਾਹ, ਸੱਤ ਇਕਵੰਜਾ ਜਾਂ ਬੀ ਐਨ ਐਸ ਦੀ ਬਣਦੀ ਧਾਰਾ ਵਿੱਚ ਨੰਬਰ ਇੱਕ ਆਉਣੇ ਚਾਹੀਦੇ ਆ। ਬਖਸ਼ ਦਿਓ ਤੁਸੀਂ ਚਾਹੇ ਅੱਧੇ ਘੰਟੇ ਬਾਅਦ, ਕਿਉਂਕਿ ਇੱਕ ਇਹ ਮਾਹੌਲ ਬਣ ਗਿਆ ਪੰਜਾਬ ਦੇ ਵਿੱਚ ਵੀ ਦੋ ਬੰਦੇ ਚਾਰ ਬੰਦਿਆਂ ਨੂੰ ਘੇਰਾ ਪਾਉਣ ਨੂੰ ਦਸ ਪੰਜਾਹ ਬੰਦੇ ਇਕੱਠੇ ਕਰ ਲਓ, ਸੱਚ ਨੂੰ ਝੂਠ ਬਣਾ ਦਿਓ। ਮੈਂ ਪਹਿਲੇ ਦਿਨ ਤੇ ਥਲੀ ਵੀਰ ਨੂੰ ਕਿਹਾ ਵੀ ਇਹਦਾ ਢਾਬਾ, ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਕਿਆ ਇਹ ਮਿਊਨਸੀਪੈਲਿਟੀ ਏਰੀਆ ਦੇ ਵਿੱਚ ਹੈ, ਕਿਆ ਇਹ ਮਾਪਦੰਡ ਪੂਰਾ ਕਰਦਾ? ਅੱਜ ਦੁੱਖ ਨਾਲ ਕਹਿਣਾ ਪੈ ਰਿਹਾ, ਤਰਾਸਦੀ ਨਾਲ ਕਹਿਣਾ ਪੈ ਰਿਹਾ, ਹਿਮਾਚਲ ਦੇ ਵਿੱਚ ਮੈਂ ਊਨੇ ਦੀ ਐਗਜ਼ਾਮਪਲ ਦਿੰਦਾ, ਉੱਥੇ ਦਾ ਐਸ ਡੀ ਐਮ ਰੇਟ ਤੈਅ ਕਰਦਾ ਜਨਤਕ ਸਥਾਨਾਂ ਦੇ ਢਾਬਿਆਂ ਦੀ, ਦਾਲ ਰੋਟੀ ਦੀ। ਗਰੀਬ ਆਦਮੀ ਨੇ ਆਉਣਾ ਹੁੰਦਾ ਉੱਥੇ, ਇੱਥੇ ਰੇਟ ਤੈਅ ਹੋਣੇ ਚਾਹੀਦੇ ਆ। ਅਸੀਂ ਤਾਂ ਕਹਿ ਦਈਏ ਲਿਸਟ ਲਾ ਦਿਓ, ਮੈਨਿਊ ਤਾਂ ਦੋ ਮਿੰਟ 'ਚ ਛਪ ਜਾਂਦਾ ਫੋਟੋ ਸਟੇਟ ਵਾਲੀ ਦੁਕਾਨ 'ਤੇ। ਸਰਕਾਰ ਔਰ ਪ੍ਰਸ਼ਾਸਨ ਜੇ ਵਾਕਈ ਚਾਹੁੰਦਾ ਇਸ ਮਸਲੇ ਨੂੰ ਪੱਕੇ ਤੌਰ 'ਤੇ ਹੱਲ ਕਰਨਾ, ਤਾਂ ਪੰਜਾਬ ਦੇ ਇਹ ਮੁੱਢ ਬੰਨਿਆ ਜਗਦੀਪ ਸਿੰਘ ਥਲੀ ਹਰਾਂ ਨੇ ਇਸ ਦੇ ਢਾਬੇ ਦਾ ਰੇਟ, ਕਿਉਂਕਿ ਇਹ ਐਸੈਂਸ਼ੀਅਲ ਗੁੱਡਸ ਵਿੱਚ, ਜ਼ਰੂਰੀ ਵਸਤਾਂ ਵਿੱਚ ਆਉਂਦਾ ਹੈ, ਇਹ ਰੇਟ ਪ੍ਰਸ਼ਾਸਨ ਤੈਅ ਕਰੇ ਸਭ ਤੋਂ ਪਹਿਲਾਂ, ਔਰ ਜਿੰਨੀ ਜਗ੍ਹਾ ਫਾਲਤੂ ਘੇਰੀ ਵੀ ਉਹਨੂੰ ਹਟਾਇਆ ਜਾਵੇ। ਨੰਬਰ ਤਿੰਨ, ਉਹ ਜਿਹੜੇ ਪੰਜ ਸੱਤ ਦਸ ਬੰਦੇ ਇਕੱਠੇ ਕੀਤੇ ਸੀਗੇ ਉਹਨਾਂ ਦੇ ਉੱਤੇ ਵੀ ਸੱਤ ਪੰਜਾਹ, ਸੱਤ ਇਕਵੰਜਾ ਜਾਂ ਬਣਦੀ ਕਾਰਵਾਈ ਨਾਲ ਕੀਤੀ ਜਾਵੇ। ਨੰਬਰ ਚਾਰ, ਇਹ ਜਿਹੜਾ ਅਸੀਂ ਮਾੜਾ ਅੰਨ ਖਾਂਦੇ ਆ ਨਾ, ਜਾਂ ਮਾੜਾ ਜਿਹਨੂੰ ਕਹਿੰਦੇ ਆ ਕਿ ਕਮਾਈਆਂ ਕਰਦੇ ਆ, ਇੱਕ ਖੇਤ ਵਿੱਚ ਦੂਜੇ ਖੇਤ ਦਾ ਡੱਖਾ ਆ ਜਾਵੇ, ਵਾਹਿਗੁਰੂ ਜਾਣੀ ਜਾਣ ਹੈ, ਹਿਸਾਬ ਤਾਂ ਸਾਨੂੰ ਉਹਦਾ ਵੀ ਦੇਣਾ ਪੈਂਦਾ। ਜਿਹੜੇ ਉੱਥੇ ਪੀਲੇ ਪੱਤਰਕਾਰ, ਮੈਂ ਚਲੋ ਹੁਣ ਇਹ ਗੱਲ ਕਹੂੰਗਾ ਯੈਲੋ ਕਾਰਡ ਦੀ, ਆ ਮੇਰੇ ਵੀਰ ਖੜ੍ਹੇ ਆ, ਮੀਡੀਆ ਦੇ ਵੀ ਬਹੁਤ ਸਾਰੇ ਸਾਥੀ ਹੋਣਾ ਹੈ, ਇਹ ਤਾਂ ਇੱਕ ਐਕਰੀਕੇਟਡ ਪੱਤਰਕਾਰਾਂ ਦਾ ਇੱਕ ਮੇਰਾ ਵੀ ਬਣਿਆ ਸੀਗਾ ਯੈਲੋ ਕਾਰਡ ਬਣਦਾ ਏ। ਉਹ ਮੇਨਲੀ ਉਹਦਾ ਕੰਮ ਇਹ ਹੁੰਦਾ, ਜੇ ਕੋਈ ਤੁਸੀਂ ਸਰਕਾਰੀ ਪ੍ਰੈਸ ਕਾਨਫਰੰਸ 'ਚ ਜਾਣਾ ਹੈ ਜਾਂ ਜਿੱਥੇ ਸਰਕਾਰ ਦੇ ਵੱਡੇ ਆਗੂ ਸੀ ਐਮ ਟਾਈਪ ਜਾਂ ਕੋਈ ਹੋਰ ਚੀਜ਼ ਹੁੰਦੀ ਹੈ, ਤਾਂ ਉੱਥੇ ਇੱਕ ਆਇਡੈਂਟੀਫਿਕੇਸ਼ਨ ਹੁੰਦੀ ਹੈ ਕਿ ਕਿਤੇ ਅਨਨੋਨ ਬੰਦਾ ਨਾ ਆ ਕੇ ਵਿੱਚ ਕੋਈ ਗੜਬੜ ਕਰ ਜਾਵੇ। ਦੇਸ਼ ਆਜ਼ਾਦ ਹੈ, ਲੋਕਤੰਤਰ ਪ੍ਰਕਿਰਿਆ ਲਾਗੂ ਹੈ, ਜਿੰਨਾ ਟੈਕਸ ਥਲੀ ਵੀਰ ਦੇ ਪੇਜ ਤੋਂ ਜਾਂਦਾ ਹੈ, ਸ਼ਾਇਦ ਇਹ ਕਿਸੇ ਯੈਲੋ ਕਾਰਡ ਵਾਲੇ ਵੀਰ ਦੇ ਜਾਂਦਾ ਹੋਵੇ, ਗੁੱਸਾ ਵੀ ਨਾ ਕਰਿਓ ਮੇਰੀ ਗੱਲ ਦਾ। ਸੋ ਯੈਲੋ ਕਾਰਡਾਂ ਦੀ ਜੇ ਗੱਲ ਕਰਨੀ ਤਾਂ ਅੱਜ ਸਾਡੇ ਨਾਲ ਵੀਹ ਪੰਜਾਹ ਬੰਦੇ ਇਸ ਇਕੱਠ 'ਚ ਬੈਠੇ ਆ ਜਿਹੜੇ ਯੈਲੋ ਕਾਰਡ ਧਾਰਕ ਆਏ ਆ ਜਗਦੀਪ ਸਿੰਘ ਥਲੀ ਦੇ ਹੱਕ 'ਚ। ਸੋ ਇਸ ਗੱਲ ਦਾ ਤਾਂ ਵਹਿਮ ਕੱਢ ਦੇਣ ਵੀ ਕਿਸੇ ਦੀ ਆਵਾਜ਼ ਦਬਾਉਂਗੇ। ਔਰ ਇੱਕ ਆਖਰੀ ਗੱਲ ਹੈ ਮਾੜੀ ਕਮਾਈ ਦਾ, ਮੈਂ ਉਹਨਾਂ ਨੂੰ ਇੰਨੇ ਸ਼ਬਦਾਂ 'ਚ ਸਮਝਾਊਂਗਾ, ਉਹ ਜਨਤਕ ਤੌਰ 'ਤੇ ਆ ਕੇ ਮਾਫੀ ਮੰਗ ਲੈਣ, ਸਜ਼ਾ ਇਸ ਤੋਂ ਵੱਡੀ ਵੈਸੇ ਕੋਈ ਨਹੀਂ ਹੁੰਦੀ ਜਿੱਡੀ ਕੁ ਹੋ ਗਈ। ਔਰ ਜੇ ਕਾਰਵਾਈ ਕਰਾਣੇ ਤੱਕ ਤੁਸੀਂ ਸਾਰੇ ਸਹਿਮਤ ਹੋਵੋਗੇ ਤਾਂ ਪਿੱਛੇ ਨਹੀਂ ਹਟਦੇ। ਚੰਗਾ ਹੋਇਆ ਉਸ ਦਿਨ ਅਸੀਂ ਨਹੀਂ ਤੇ ਬਾਗਾ ਜੀ ਹਰੀ ਬੈਠੇ ਆ, ਬਹੁਤ ਜਿੱਦਾਂ ਹੁਣ ਚਲੋ ਸ਼ਬਦ ਮਹਾਰਾਜ ਦੇ ਸਾਹਮਣੇ ਨਾ ਕਰਾਂ, ਸੁਧਾਰ ਕਰਨੇ ਵਾਲੇ ਬਹੁਤ ਲੋਕ ਆਏ ਹੋਏ ਆ। ਸੋ ਮੈਂ ਤਾਂ ਇਹੀ ਗੱਲ ਕਹੂੰਗਾ, ਮੈਂ ਆਪਣੇ ਧਾਰਮਿਕ ਜੋ ਸਾਡੀ ਮਰਿਆਦਾ ਉਹਦੇ ਮੁਤਾਬਕ ਕਹੂੰਗਾ, ਜਦੋਂ ਦ੍ਰੋਪਦੀ ਜੀ ਦਾ ਚੀਰ ਹਰਨ ਹੋ ਜਾਂਦਾ ਹੈ, ਮਹਾਭਾਰਤ ਤੁਸੀਂ ਸਾਰਿਆਂ ਨੇ ਦੇਖਿਆ, ਉਸ ਤੋਂ ਬਾਅਦ ਭੀਸ਼ਮ ਪਿਤਾਮਾ ਜੀ ਸ਼ਈਆ ਉੱਤੇ ਲੇਟੇ ਹੁੰਦੇ ਆ, ਤੀਰ ਲੱਗੇ ਹੁੰਦੇ ਉਹਨਾਂ ਦੇ, ਅਤੇ ਉਸ ਵੇਲੇ ਉਹਨਾਂ ਨੇ ਇੱਛਾ ਜਤਾਈ ਕਿ ਮੈਂ ਇੱਕ ਵਾਰੀ ਸਾਰਿਆਂ ਨੂੰ ਮਿਲਣਾ ਚਾਹੁੰਦਾ। ਵਾਸੂਦੇਵ ਜੀ ਸਾਰਿਆਂ ਨੂੰ ਲੈ ਕੇ ਉੱਥੇ ਪਹੁੰਚੇ। ਉਸੀ ਕੜੀ ਦੇ ਵਿੱਚ ਦ੍ਰੋਪਦੀ ਨੇ ਵੀ ਪਹੁੰਚਣਾ ਸੀਗਾ। ਜਦੋਂ ਉਹਨੇ ਤੀਰਾਂ ਦੀ ਸ਼ਈਆ 'ਤੇ ਪਏ ਸੀਗੇ, ਕਿਉਂਕਿ ਉਹ ਆਪਣਾ ਧਰਮ ਨਿਭਾ ਰਹੇ ਸੀਗੇ, ਜਿਸ ਪਾਸੇ ਖੜ੍ਹਨਾ ਤਾਂ ਉੱਥੇ ਖੜ੍ਹੇ ਰਹੇ, ਅਤੇ ਉਹਨਾਂ ਨੇ ਕਿਹਾ ਕਿ ਮੈਂ ਦ੍ਰੋਪਦੀ ਨੂੰ ਵੀ ਮਿਲਣਾ ਚਾਹੁੰਦਾ। ਜਦੋਂ ਦ੍ਰੋਪਦੀ ਅੱਗੇ ਆਈ, ਉਹ ਥੋੜ੍ਹਾ ਜਿਹਾ ਹੱਸ ਪਈ ਅਤੇ ਉਹ ਸਾਰੇ ਜਿੱਦਾਂ ਦਾ ਮਾਹੌਲ ਹੁੰਦਾ, ਫਿਰ ਉਹਨਾਂ ਨੂੰ ਮਾੜਾ ਲੱਗਿਆ ਵੀ ਆਹ ਕੀ ਕਰ ਰਹੀ, ਵੀ ਇਸ ਟਾਈਮ ਤਾਂ ਸ਼ਈਆ 'ਤੇ ਪਏ ਹੈ ਅਤੇ ਤੂੰ ਹੱਸ ਰਹੀ ਹੈ। ਉਹਨੇ ਪੁੱਛਿਆ ਵੀ ਬੇਟੀ ਕਿਉਂ ਹੱਸੀ? ਕਹਿੰਦੀ ਮਹਾਰਾਜ ਵੀ ਉਹ ਕਹਿੰਦੇ ਕੁਲੀਨ ਨਾਰੀ ਇੱਦਾਂ ਨਹੀਂ ਹੱਸਦੀ। ਸਭਾ 'ਚ ਬੈਠੇ ਗੁਰੂ ਮਹਾਰਾਜ ਦੇ ਜੇ ਕੋਈ ਇੱਥੇ ਵੀ ਹੱਸੇ, ਇਹ ਉਹਦੇ 'ਤੇ ਵੀ ਚੀਜ਼ ਲਾਗੂ ਹੋ ਜਾਂਦੀ ਹੈ। ਉਹ ਕਹਿੰਦੀ ਮਹਾਰਾਜ ਮੈਂ ਇਹ ਸੋਚ ਰਹੀ ਵੀ ਜਿਸ ਦਿਨ ਮੇਰੇ ਪਰ ਤਰਾਸਦੀ ਬਣੀ ਸੀਗੀ, ਤੁਸੀਂ ਉਸ ਦਿਨ ਚੁੱਪ ਕਿਉਂ ਰਹੇ? ਮੈਂ ਇੰਨਾ ਹੀ ਸਵਾਲ ਪੁੱਛਣਾ ਚਾਹੁੰਦੀ ਵੀ ਉਸ ਦਿਨ ਦੁਨੀਆ ਹੱਸ ਰਹੀ ਸੀ, ਮੈਂ ਰੋ ਰਹੀ ਸੀ, ਅੱਜ ਮੈਨੂੰ ਉਹ ਚੀਜ਼ ਯਾਦ ਆ ਗਈ, ਮੇਰੇ ਤਾਂ ਮੁਖੋਂ ਹਾਸਾ ਨਿਕਲ ਗਿਆ। ਉਹ ਮਹਾਂਪੁਰਸ਼ ਸੀਗੇ, ਦਸਾਂ ਭਾਗਵਤਾਂ ਵਿੱਚ ਇੱਕ ਭਾਗਵਤ ਵਿੱਚ ਦਰਜ ਹੈ, ਪਰ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ। ਮੈਂ ਗੱਲ ਲਾਸਟ ਲਿਆ ਕੇ ਆਪਣੀ ਖਤਮ ਕਰ ਦੇਣੀ। ਉਹ ਕਹਿੰਦੇ ਮੈਂ ਬੇਟੀ ਦੁਰਯੋਧਨ ਦਾ ਦੂਸ਼ਿਤ ਅੰਨ ਖਾ ਲਿਆ ਸੀਗਾ, ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਸੀ। ਇਹ ਐਵੇਂ ਨਹੀਂ ਲਿਖਿਆ ਵਾ ਤੁਕਾਂ ਦੇ ਵਿੱਚ, ਜੈਸਾ ਖਾਇਆ ਅੰਨ ਵੈਸਾ ਹੋ ਗਿਆ ਮਨ, ਵੈਸੀ ਹੋ ਗਈ ਬੁੱਧੀ। ਉਹ ਕਹਿੰਦੇ ਮੈਂ ਉਹਦਾ ਦੂਸ਼ਿਤ ਅੰਨ ਖਾ ਲਿਆ ਸੀਗਾ, ਮੇਰੀ ਬੁੱਧੀ ਮਲੀਨ ਹੋ ਗਈ ਔਰ ਮੈਂ ਚਾਹੁੰਦੇ ਹੋਏ ਵੀ ਉਹਦਾ ਵਿਰੋਧ ਨਹੀਂ ਕਰ ਸਕਿਆ। ਸੋ ਜਿਹੜੇ ਪੀਲੇ ਪੱਤਰਕਾਰ, ਮਾਫ ਕਰਨਾ, ਮੈਂ ਗੱਲ ਉਹਨਾਂ ਪਰ ਲਿਆਉਣ ਲੱਗਿਆ, ਉਹ ਤੁਸੀਂ ਦੂਸ਼ਿਤ ਅੰਨ ਖਾ ਕੇ ਭਰਾਵੋ ਜੋ ਹੋਇਆ ਉਹਨੂੰ ਭੁੱਲੋ, ਸਹੀ ਰਾਸਤੇ 'ਤੇ ਚਲੋ। ਅੱਜ ਜਗਦੀਪ ਸਿੰਘ ਥਲੀ ਪਿੱਛੇ ਸੈਂਕੜੇ ਲੋਕ, ਪੰਜਾਬ ਦੇ ਹਜ਼ਾਰਾਂ ਲੋਕ ਤਿਆਰ ਬੈਠੇ ਐ। ਕੋਈ ਛਵੀ ਐਦਾਂ ਦੀ ਬਣਾਈਏ ਵੀ ਤੁਹਾਡੇ ਪਿੱਛੇ ਕੱਲ੍ਹ ਨੂੰ ਕੌਣ ਖੜ੍ਹ ਜੂਗਾ ਯਾਰ, ਜਿਹੜਾ ਇੱਕੀ ਸੌ ਰੁਪਏ ਰੇਟ ਦੱਸ ਰਿਹਾ, ਜਿਹਨੂੰ ਭੈ ਹੀ ਨਹੀਂ ਹੈ ਕੋਈ। ਔਰ ਕੁਛ ਪ੍ਰ- ਪ੍ਰਸ਼ਾਸਨ ਦੇ ਲੋਕ, ਮਾਫ ਕਰਨਾ ਮੈਂ ਕਿਸੇ ਗੱਲ 'ਤੇ ਕਹਿਣ 'ਤੇ ਗੁਰੇਜ਼ ਨਹੀਂ ਕਰਦਾ ਯਾਰ, ਕਦੀ ਲੋਕਾਂ ਦੇ ਬੁਲਾਏ 'ਤੇ ਆਇਓ ਇੱਦਾਂ, ਕਦੇ ਕਿਸੇ ਦੁਖੀ ਦੀ ਆਵਾਜ਼ 'ਤੇ ਆਇਓ ਇੱਦਾਂ, ਕਿਸੇ ਮਾੜੇ ਕੰਮ ਕਰਨੇ ਵਾਲੇ ਪਿੱਛੇ ਖੜੂਗੇ, ਤੁਹਾਡਾ ਵੀ ਪ੍ਰਚਾਰ ਪੂਰੇ ਪੰਜਾਬ 'ਚ ਹੋ ਗਿਆ। ਪੰਜਾਬ ਪੁਲਿਸ ਦੀ ਇੱਕ ਆਪਣੀ ਛਵੀ ਹੈ, ਉਹਨੂੰ ਕਾਇਮ ਰੱਖਿਆ ਜਾਵੇ। ਸੰਗਤ ਦਾ ਫੈਸਲਾ ਪ੍ਰਵਾਨ ਹੋਊਗਾ। ਮੈਂ ਵੀਰ ਜੀ ਤੇ ਵੀ ਮਾਫੀ ਮੰਗਦਾ, ਸਮਾਂ ਜ਼ਿਆਦਾ ਲੈ ਗਿਆ, ਪਰ ਇਹ ਮਾੜੇ ਕਰਮਾਂ ਤੇ ਬਚ ਜਾਣ, ਜਿਹੜੀ ਸਜ਼ਾ ਇੱਥੇ ਲੱਗ ਜਾਣੀ ਉਹਦੇ ਨਾਲ ਦੀ ਸਜ਼ਾ ਕੋਈ ਨਹੀਂ ਹੈ। ਦੂਜਾ ਮੈਂ ਇੱਕ ਮੇਰੀ ਨਿੱਜੀ ਰਾਏ ਹੈ ਥਲੀ ਜੀ, ਵੀ ਉਹ ਪੰਜ ਸੱਤ ਬੰਦੇ ਜਿਹੜੇ ਨਾਲ ਆਏ ਸੀ ਨਾ, ਇਹ ਗੁੰਡਾ ਕਲਚਰ ਖਤਮ ਕਰੀਏ ਪੰਜਾਬ 'ਚੋਂ। ਉਸ ਬੰਦਿਆਂ ਤੇ ਜਿਹੜੀ ਵੀ ਕਾਰਵਾਈ ਉਹਦੇ ਤੇ ਬਣਦੀ ਹੈ ਨਾਲ ਦਰਜ ਹੋਣੀ ਚਾਹੀਦੀ। ਬਾਕੀ ਤੁਹਾਡਾ ਫੈਸਲਾ ਸੰਗਤ ਦਾ ਸਿਰ ਮੱਥੇ ਪ੍ਰਵਾਨ ਹੈ। ਹਰਪ੍ਰੀਤ ਸਿੰਘ ਭੱਟੋ ਵੀ ਬੈਠੇ ਆ, ਕਿਰਤੀ ਕਿਸਾਨ ਮੋਰਚਾ, ਬਹੁਤ ਸਾਰੇ ਆਗੂ ਬੈਠੇ ਆ ਜਿਨ੍ਹਾਂ ਦਾ ਨਾਂ ਨਹੀਂ ਲੈ ਸਕਿਆ। ਰਾਣਾ ਕੁਲਦੀਪ ਸਿੰਘ ਜੀ, ਉਹਨਾਂ ਤੇ ਹੱਥ ਜੋੜ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।